ਪੰਥ ਲਈ ਮਰ ਮਿਟੀ ਦਾ ਕਿਵੇਂ ਹੱਸ ਕੇ ਗੁਰੂ ਗੋਬਿੰਦ ਸਿੰਘ ਦੇ ਬਰਖੁਰਦਾਰਾਂ ਤੋਂ ਪੁੱਛ। ਓਏ ਕਿਵੇਂ ਜ਼ਿੰਦਗੀ ਲਈ ਦੀ ਸਿਰ ਦੇ ਕੇ ਪੰਜਾਂ ਅੰਮ੍ਰਿਤ ਦਿਆਂ ਤਲਬਗਾਰਾਂ ਤੋਂ ਪੁੱਛ। ਇਸ ਵਿੱਚ ਅੰਮ੍ਰਿਤ ਵਿੱਚ ਖੂਬੀਆਂ ਕਿੰਨੀਆਂ ਨੇ, ਕਿਸੇ ਲਿਸ਼ਕ ਦੇ ਖੰਡੇ ਦੀਆਂ ਧਾਰਾਂ ਤੋਂ ਪੁੱਛ। ਕੱਲਾ ਕਿਵੇਂ ਲੜਿਆ ਨਾਲ ਸਵਾ ਲੱਖ ਦੇ, ਚਮਕੌਰ ਵਿੱਚ ਚੱਲੀਆਂ ਤਲਵਾਰਾਂ ਤੋਂ ਪੁੱਛ। ਸ਼ਾਹੇ ਹਿੰਦ ਨੇ ਸਜਦੇ ਕਿਵੇਂ ਕੀਤੇ, ਸ਼ਾਹੇ ਹਿੰਦ ਨੇ ਸਜਦੇ ਕਿਵੇਂ ਕੀਤੇ, ਨੂਰੀ ਕਲਗੀ ਦਿਆਂ ਚਮਤਕਾਰਾਂ ਤੋਂ ਪੁੱਛ। ਪੁੱਛ ਮਹਾ ਸਿੰਘ ਤੋਂ ਚਾਲੀ ਮੁਕਤਿਆਂ ਤੋਂ, ਨਹੀਂ ਤੇ ਬੰਦਾ ਸਿੰਘ ਦੀਆਂ ਨਮਸਕਾਰਾਂ ਤੋਂ ਪੁੱਛ। ਆਪਣੇ ਤੋਂ ਪੁੱਛ, ਬਗਾਨੇ ਤੋਂ ਪੁੱਛ, ਇੱਕ ਨਹੀਂ ਸਾਰੇ ਇਤਿਹਾਸਕਾਰਾਂ ਤੋਂ ਪੁੱਛ। ਫੁੱਟ ਕੌਮ ਨੂੰ ਕਿੱਦਾਂ ਤਬਾਹ ਕਰਦੀ, ਮਹਾਰਾਣੀ ਜਿੰਦਾਂ ਜਿਹੀਆਂ ਸਮਝਦਾਰਾਂ ਤੋਂ ਪੁੱਛ। ਕੌਮਾਂ ਆਗੂ ਹੀ ਡੋਬਦੇ ਤਾਰਦੇ ਨੇ, ਅਕਾਲੀ ਫੂਲਾ ਸਿੰਘ ਜਿਹੇ ਹੁਸ਼ਿਆਰਾਂ ਤੋਂ ਪੁੱਛ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵਰਗਾ ਸੱਚਾ ਗਿਆਨ ਹੋਵੇ ਸਾਡੇ ਪੱਲੇ। ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਸਾਜੇ ਵੱਡੇ ਇਕੱਠ ਦੇ ਵਿੱਚ। ਸਤਿਗੁਰਾਂ ਨੇ ਆਖਿਆ ਜਿਹੜਾ ਸੀਸ ਭੇਟ ਕਰ ਸਕਦਾ ਮੇਰਾ ਪਿਆਰਾ ਹੈ। ਧਰਮ ਲਈ ਜਿਹੜਾ ਸੀਸ ਤਲੀ ਤੇ ਧਰ ਸਕਦਾ ਉਹ ਮੇਰਾ, ਜਿਹੜਾ ਮੌਤ ਤੋਂ ਡਰਦਾ ਨਹੀਂ ਧਰਮ ਲਈ ਉਹ ਮੇਰਾ। ਤੇ ਸਾਡਾ ਪਿਆਰਾ ਕੌਣ ਚਾਹੀਦਾ ਸੀ ਫਿਰ? ਅਸੀਂ ਆਪਣੇ ਪਿਆਰੇ ਉਹਨਾਂ ਨੂੰ ਬਣਾ ਲਿਆ ਜਿਹੜਾ ਬੋਤਲ ਦਵੇ, ਜਿਹੜਾ ਪੰਜ ਹਜ਼ਾਰ ਰੁਪਈਆ ਦਵੇ। ਚੋਣ ਕਰਕੇ ਵੇਖੋ ਗੁਰੂ ਸਾਹਿਬ ਨੇ ਸਿਖਾਈ, ਜਿਹੜਾ ਧਰਮ ਲਈ ਜਾਨ ਵਾਰ ਸਕਦਾ ਹੈ ਉਹ ਗੋਬਿੰਦ ਸਿੰਘ ਦਾ ਪਿਆਰਾ ਹੈ। ਤੇ ਅਸੀਂ ਵੀ ਕਹਿੰਦੇ ਅਸੀਂ ਉਹਨੂੰ ਆਪਣਾ ਪਿਆਰਾ ਮੰਨਾਂਗੇ ਜਿਹੜਾ ਧਰਮ ਲਈ ਜਾਨ ਵਾਰ ਸਕਦਾ ਹੈ। ਆਗੂ ਚੁਣ ਕੇ ਆਗੂ ਚੁਣਨ ਦੀ ਜਾਚ ਸਿਖਾਤੀ। ਗਣਤੰਤਰ ਦਿਵਸ ਹੈ ਸਿੱਖਾਂ ਦਾ, ਵਿਸਾਖੀ ਗੁਣਤੰਤਰ ਦਿਵਸ ਹੈ। ਗੁਣਾਂ ਦੇ ਆਧਾਰ ਤੇ ਆਗੂ ਚੁਣਨ ਦੀ ਜਾਚ ਸਿਖਾਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਐਦਾਂ ਆਗੂ ਚੁਣੋ, ਪੰਜ ਪਿਆਰੇ ਚੁਣ ਕੇ ਸਾਨੂੰ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਨੇ ਜਾਚ ਸਿਖਾਈ। ਗੁਰੂ ਪਿਤਾ ਜੀ ਸਾਨੂੰ ਸਿਖਾ ਕੇ ਗਏ, ਐਦਾਂ ਆਪਣੇ ਆਗੂ ਚੁਣਨ ਦੀ ਚੁਣਨੇ ਸਿੱਖੋ, ਐਦਾਂ ਚੁਣਿਆ ਕਰੋ। ਗੁਰੂ ਸਾਹਿਬ ਨੇ ਕਿਰਪਾ ਕੀਤੀ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੋ ਪੜ੍ਹਾ ਕੇ ਗਏ ਐ, ਜੋ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਐ, ਉਹਨਾਂ ਬਚਨਾਂ ਨੂੰ ਕਮਾਈਏ ਸਿੰਘੋ, ਤਾਂ ਹੀ ਵਧਾਈਆਂ ਨੇ। ਖਾਲਸੇ ਬਣ ਕੇ ਵਿਖਾਈਏ, ਖਾਲਸ ਹੋਈਏ, ਸਭ ਮਿਲਾਵਟਾਂ ਸਾਡੇ ਵਿੱਚੋਂ ਨਿਕਲ ਜਾਣ।
ਤੇਰ ਮੇਰ ਨਿਕਲੇ, ਊਚ ਨੀਚ ਨਿਕਲੇ, ਜਾਤ ਪਾਤ ਸਾਡੀ ਜ਼ਿੰਦਗੀ ਚੋਂ ਖਤਮ ਹੋਵੇ। ਅੰਮ੍ਰਿਤ ਛਕ ਲਿਆ, ਕਿਰਪਾਨਾਂ ਪਾ ਲਈਆਂ, ਅੱਜ ਬਾਟਾ ਤੇ ਇੱਕ ਕਰਤਾ, ਲੋਕਾਂ ਨੇ ਘਰਾਂ 'ਚ ਬਾਟੀਆਂ ਇੱਕ ਨਹੀਂ ਕੀਤੀਆਂ। ਜਦੋਂ ਸਾਡੇ ਪਿਤਾ ਨੇ ਬਾਟਾ ਇੱਕ ਕਰਤਾ, ਫਿਰ ਇੱਥੇ ਛੋਟੀਆਂ ਵੱਡੀਆਂ ਜਾਤਾਂ ਭਾਂਡੇ ਅੱਡ ਅੱਡ ਕਿਉਂ ਰੱਖੀ ਫਿਰਦੇ ਆਂ ਅਸੀਂ ਘਰਾਂ 'ਚ? ਇਹਦੇ ਭਾਂਡੇ ਅਲੱਗ ਰੱਖੋ, ਇਹ ਅਲੱਗ ਭਾਂਡਿਆਂ 'ਚ ਖਾਏਗਾ। ਗੁਰੂ ਨੇ ਤੇ ਬਾਟਾ ਇੱਕ ਕਰ ਦਿੱਤਾ। ਜੇ ਗੁਰੂ ਘਰ ਵਿੱਚ ਬਾਟੇ ਇੱਕ ਵਿੱਚ ਛਕਾਇਆ ਜਾਂਦਾ ਹੈ ਤੇ ਅਸੀਂ ਬਾਟੀਆਂ ਅਲੱਗ ਨਾ ਰੱਖੀਏ। ਜੇ ਗੁਰੂ ਘਰ 'ਚ ਕੋਈ ਜਾਤ ਨਹੀਂ ਪੁੱਛਦਾ ਸੀ, ਆਪਣੇ ਘਰਾਂ 'ਚ ਜਾਤਾਂ ਨਾ ਪੁੱਛੀਏ। ਜੇ ਗੁਰੂ ਘਰ 'ਚੋਂ ਕੋਈ ਭੁੱਖਾ ਨਹੀਂ ਜਾਂਦਾ, ਸਾਡੇ ਘਰ ਵਿੱਚੋਂ ਵੀ ਕੋਈ ਭੁੱਖਾ ਨਾ ਜਾਵੇ। ਸਤਿਗੁਰੂ ਜੀ ਐਡੇ ਵੱਡੇ ਆ, ਉਹਨਾਂ ਨੇ ਇੰਨੇ ਵਧੀਆ ਸਿਧਾਂਤ ਦਿੱਤੇ ਐ, ਕਿੰਨਾ ਸੋਹਣਾ ਸਮਾਜ ਸਿਰਜਿਆ ਜਾ ਸਕਦਾ ਹੈ। ਸਾਨੂੰ ਹਲੂਣੇ ਹੀ ਦਿੰਦੇ ਰਹੇ ਆ, ਜਗਾਉਂਦੇ ਹੀ ਰਹੇ ਆ, ਜਾਗ ਜੋ, ਆਪਣੀ ਪਰਸਨੈਲਿਟੀ ਡਿਵੈਲਪ ਕਰੋ, ਆਪਣੇ ਆਪ ਨੂੰ ਡਿਵੈਲਪ ਕਰੋ, ਆਪਣਾ ਬੌਧਿਕ ਪੱਧਰ ਉੱਚਾ ਕਰੋ। ਸਾਡੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਸੇ ਕਰਕੇ ਤੇ ਉਹਨਾਂ ਤੋਂ ਕੁਰਬਾਨ ਜਾਣ ਨੂੰ ਜੀ ਕਰਦਾ ਹੈ, ਬਲਿਹਾਰੇ ਜਾਣ ਨੂੰ ਜੀ ਕਰਦਾ। ਸੱਚੇ ਪਾਤਸ਼ਾਹ ਕੋਈ ਨਹੀਂ ਆਇਆ ਇਦਾਂ ਦਾ ਇਸ ਧਰਤੀ ਤੇ, ਤੇਰੇ ਵਰਗਾ ਹੋਰ ਨਾ ਕੋਈ ਆਇਆ। ਦੇ ਕੇ ਪਹੁਲ ਖੰਡੇ ਧਾਰ ਦੀ ਖਾਲਸਾ ਪੰਥ ਸਜਾਇਆ। ਚਾਰ ਪੁੱਤਰ ਤੁਸਾਂ ਧਰਮ ਤੋਂ ਵਾਰੇ, ਫੇਰ ਵੀ ਸ਼ੁਕਰ ਮਨਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਫੇਰ ਵੀ ਸ਼ੁਕਰ ਮਨਾਇਆ। ਤਾਈਓ ਕਲਗੀਆਂ ਵਾਲਿਆ ਤੈਨੂੰ ਸਭ ਨੇ ਸੀਸ ਨਵਾਇਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਬਲਿਹਾਰੇ ਜਾਣ ਨੂੰ ਜੀ ਕਰਦਾ, ਜਿਨ੍ਹਾਂ ਨੇ ਇੰਨੀ ਕਿਰਪਾ ਕੀਤੀ ਸਾਡੇ ਤੇ, ਸਾਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਜਾਗੋ ਜਾਗੋ, ਆਪਣੇ ਆਪ ਨੂੰ ਖੋਲੋ ਜਰਾ। ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਸਿਰ ਲਾਏ ਬਹੁਤ ਹੈ, ਸਿਰ ਵਰਤਣ ਦਾ ਸਮਾਂ ਹੈ। ਸਿਰ ਵਰਤ ਕੇ ਅਗਲੇ ਗੱਦੀਆਂ ਤੇ ਬਹਿ ਜਾਂਦੇ ਐ। ਅਸੀਂ ਸਿਰ ਲਾਉਣ ਵਾਲੇ, ਰੌਲਾ ਪਾਉਣ ਵਾਲੇ, ਝੰਡੇ ਚੱਕ ਕੇ ਤੁਰਨ ਵਾਲੇ ਰਹਿ ਗਏ। ਅਸੀਂ ਪਹਿਰੇ ਤੇ ਖੜਨ ਵਾਲੇ ਰਹੇ ਆ, ਕੁਰਸੀ ਤੇ ਬਹਿਣ ਵਾਲੇ ਬਣੋ। ਜਦੋਂ ਬੰਦਾ ਗੁਰਬਾਣੀ ਦਾ ਗਿਆਨ ਪ੍ਰਾਪਤ ਕਰਦਾ ਹੈ, ਫਿਰ ਉਹ ਵਿਵੇਕੀ ਬਣ ਜਾਂਦਾ ਹੈ, ਸਮਝਦਾਰ ਬਣ ਜਾਂਦਾ ਹੈ, ਵਧੀਆ ਵਧੀਆ ਫੈਸਲੇ ਲੈਣ ਲੱਗ ਜਾਂਦਾ ਹੈ। ਜਿੱਥੇ ਗੁਰੂ ਸਾਹਿਬ ਨੇ ਬਾਹਰਲੇ ਪਾਸੇ ਸ਼ਸਤਰ ਪਵਾਇਆ ਹੈ, ਸਾਨੂੰ ਸ੍ਰੀ ਸਾਹਿਬ ਦਿੱਤੀ ਹੈ, ਉੱਥੇ ਗਿਆਨ ਖੜਗ ਵੀ ਦਿੱਤੀ ਹੈ। ਅਕਲ ਨਾਲ ਕੰਮ ਲਿਓ, ਅਕਲ ਤੋਂ ਕੰਮ ਲਿਓ, ਆਪਣੇ ਦਿਮਾਗ ਨੂੰ ਵਰਤਿਓ। ਹਰ ਇੱਕ ਨੂੰ ਗਿਆਨ ਖੜਗ ਦਿੱਤੀ ਹੈ ਗੁਰੂ ਸਾਹਿਬ ਨੇ, ਕਿਰਪਾ ਕੀਤੀ ਹੈ। ਤਾਂ ਕਰਕੇ ਮੇਰੀ ਬੇਨਤੀ ਹੈ ਵੀ ਗੁਰਬਾਣੀ ਆਪ ਪੜ੍ਹਨੀ ਸ਼ੁਰੂ ਕਰੋ। ਹੁਣ ਮੇਰੀ ਇੱਕ ਬੇਨਤੀ ਹੋਰ ਸੁਣੋ, ਆ ਜਿੰਨੇ ਵੀ ਤੁਸੀਂ ਦੀਵਾਨ ਸੁਣਦੇ ਹੋ, ਦੱਸਿਓ ਜਰਾ ਬਈ, ਜਰਾ ਉੱਚੀ ਬੋਲ ਕੇ ਦੱਸਿਓ, ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਵਧਿਆ ਹੈ ਕਿ ਘਟਿਆ ਹੈ? ਤੇ ਅੱਜ ਕੱਲ੍ਹ ਗੁਣਗਣੇ ਜੇ ਬਾਬੇ ਕਈ ਤੁਰੇ ਫਿਰਦੇ ਆ, ਆਉਂਦੇ ਨਹੀਂ ਕਲਿੱਪ ਜੇ ਕਈਆਂ ਦੇ, ਹਰੇਕ ਹੀ ਕਹੀ ਜਾਂਦਾ ਇਹ ਬਾਣੀ ਨਾਲੋਂ ਤੋੜਦੇ ਆ ਜੀ, ਇਹ ਬਾਣੀ ਨਾਲੋਂ ਤੋੜਦੇ ਆ, ਇਹ ਤੇ ਸ਼ਰਧਾ ਤੋੜੀ ਜਾਂਦੇ ਆ। ਸ਼ਰਧਾ ਵਧੀ ਹੈ ਕਿ ਘਟੀ ਹੈ? ਬੋਲੋ।
ਕਾਹਦੇ ਤੇ? ਗੁਰੂ ਗ੍ਰੰਥ ਸਾਹਿਬ ਤੇ। ਬਾਬਿਆਂ ਤੋਂ ਜ਼ਰੂਰ ਘਟੀ ਹੈ, ਪਖੰਡ ਤੋਂ ਜ਼ਰੂਰ ਘਟੀ ਹੈ, ਗਲਤ ਪਾਸੇ ਸ਼ਰਧਾ ਘਟੀ ਹੈ, ਪਰ ਗੁਰਬਾਣੀ ਵਾਲੇ ਪਾਸੇ ਸ਼ਰਧਾ ਵਧੀ ਹੈ, ਘਟੀ ਨਹੀਂ। ਇਹਨਾਂ ਨੇ ਦਿਨ ਰਾਤ ਰੱਟਾ ਲਾਇਆ ਹੈ। ਤੁਸੀਂ ਮੈਨੂੰ ਨਹੀਂ ਲੱਗਦਾ ਕੋਈ ਵਿਰਲੇ ਦੋ ਚਾਰ ਪ੍ਰਚਾਰਕਾਂ ਨੂੰ ਛੱਡ ਕੇ ਜੇ ਕੋਈ ਅੱਜ ਭੋਗ ਤੇ ਵੀ ਕੀਰਤਨ ਕਰਦਾ ਹੈ ਤੇ ਉਹ ਸਿੱਧਾ ਤਵਾ ਮੇਰੇ ਤੇ ਧਰ ਲੈਂਦਾ। ਜੇ ਭੋਗ ਤੇ ਵੀ ਕੋਈ ਕੀਰਤਨ ਕਰਦਾ ਨਾ, ਉਹ ਮੇਰੇ ਤੇ ਹੀ ਤਵਾ ਲਾ। ਚਾਰੇ ਪਾਸੇ ਘੇਰਨ ਦੀ ਕੋਸ਼ਿਸ਼ ਕਰਦੇ ਨੇ, ਚਾਰੇ ਪਾਸੇ, ਇੱਕ ਨਹੀਂ ਜੀ, ਚਾਰੇ ਪਾਸੇ। ਹਾਏ ਭੋਰਿਆਂ ਤੇ ਅਟੈਕ ਕਰਤਾ। ਪਿਛਲੇ ਸ਼ਨੀਵਾਰ ਦੀਵਾਨ ਲਾਇਆ ਸੀ ਇੱਥੇ, ਤੇ ਮੈਂ ਕਿਹਾ ਸੀ ਗੁਰੂ ਸਾਹਿਬ ਪ੍ਰਚਾਰ ਕਰਦੇ ਰਹੇ ਆ, ਭੋਰੇ 'ਚ ਹੀ ਵੜ ਕੇ ਨਹੀਂ ਬੈਠੇ ਰਹੇ। ਮੈਂ ਇਹ ਕਿੱਥੇ ਕਿਹਾ ਸੀ ਵੀ ਭੋਰੇ ਢਾਹ ਦੇਣੇ ਚਾਹੀਦੇ ਨੇ, ਜਦੋਂ ਇਤਿਹਾਸ ਹੀ ਕੋਈ ਨਹੀਂ। ਕਿੱਥੇ ਬੋਲਿਆ ਦੱਸੋ? ਇਹ ਕਿਹਾ ਸੀ ਪਾਣੀ ਦੇ ਵਿੱਚ ਤੇ ਮੈਂ ਵੀ ਇਸ਼ਨਾਨ ਕਰਦਾ, ਭਾਈ ਜਾਇਆ ਕਰੋ, ਤੁਸੀਂ ਵੀ ਇਸ਼ਨਾਨ ਕਰਿਆ ਕਰੋ, ਪਰ ਪਾਣੀ ਤੇ ਲੈ ਕੇ ਆਉਂਦੇ ਹੋ, ਬਾਣੀ ਨਹੀਂ ਲੈ ਕੇ ਆਇਆ ਕਰੋ। ਇਹੀ ਕਿਹਾ ਸੀ। ਤੇ ਗੁਣਗਣੇ ਜੇ ਕਈ ਬੋਲਣਗੇ, ਸਰੋਵਰ ਢਾਹ ਦਈਏ, ਸਰੋਵਰ ਪੂਰ ਦਈਏ। ਲਓ ਜੀ, ਅੱਜ ਕੱਲ ਦੇ ਬਾਬੇ ਕਹਿੰਦੇ ਆ ਸਰੋਵਰ ਪੂਰ ਦਿਓ। ਕਿੱਥੇ ਪੂਰਨਾ ਤੇ ਕਿੱਥੇ? ਮੈਂ ਤੇ ਕਹਿੰਦਾ ਖੁਦ ਇਸ਼ਨਾਨ ਕਰਦੇ ਆ ਅਸੀਂ। ਪਰ ਇਹ ਲੋਕ ਪਤਾ ਕੀ ਦਿਮਾਗ 'ਚ ਪਾਉਣਾ ਚਾਹੁੰਦੇ ਆ। ਇੱਥੇ ਕਈਆਂ ਨੇ ਜਿਨ੍ਹਾਂ ਨੇ ਹੱਕਾਂ ਦੀ ਗੱਲ ਕੀਤੀ ਨਾ ਸੱਚ ਦੀ, ਓਏ ਪੰਜਾਬ ਨੂੰ ਪੰਜਾਬ ਦੇ ਹੱਕ ਦਿਓ, ਪੰਜਾਬ ਨੂੰ ਪੰਜਾਬ ਦੇ
ਹੱਕ ਦਿਓ,
ਇਹਨਾਂ ਨੂੰ ਇਹਨਾਂ ਨੂੰ ਹੱਕ ਦਿਓ, ਫਸਲਾਂ ਦੇ ਹੱਕ ਦਿਓ।
बैठने में।